2 ਦਿਨ ਦੇ ਬ੍ਰੇਕ ਤੋਂ ਬਾਅਦ ਕਰ ਲਈ ਤਿਆਰੀ ਫਿਰ ਹੁਣ ਸ਼੍ਰੀਨਗਰ ਪੁਲਵਾਮਾ। ਹਾਂ ਕਰਦਾ ਸ਼੍ਰੀਨਗਰ ਪੁਲਵਾਮਾ। ਤੇ ਤੇਲ ਹੁਣ ਐਂ ਸੀਗਾ ਵੀ ਜਾ ਕੇ ਤੇ ਪੂਨੇ ਦੇ ਹਿਸਾਬ ਨਾਲ ਪਵਾਇਆ ਹੋਇਆ ਸੀ ਨਾ, ਉਹ ਹੁਣ ਆਪਣਾ ਪਹੁੰਚ ਗਈ ਗੱਡੀ ਧੁਰ ਜਿੰਨਾ ਆਪਾਂ ਪਵਾਉਣੇ ਹੁੰਦੇ ਆ। ਤੇ ਹੁਣ ਸ਼੍ਰੀਨਗਰ ਲਈ ਦੁਬਾਰਾ ਫੇਰ ਪਾ ਰਹੇ ਹਾਂ। ਹੁਣ ਥੋੜ੍ਹਾ ਜਿਹਾ ਪਾਵਾਂਗੇ ਕਿਉਂਕਿ ਇੱਕ ਮਿੱਤਰ ਪਿਆਰਾ ਪਹਿਲਾਂ ਗਿਆ ਗੱਡੀ ਖਾਲੀ ਕਰਨ, ਉਹਨੇ ਜਾਣੀ ਜਿਹੜੀ ਗੱਲ ਕਹੀ ਹੈ, ਕਹਿੰਦਾ ਜੰਮੂ 'ਚ ਇਦੋਂ ਵੀ ਸਸਤਾ 5-7 ਰੁਪਈਏ। ਫਿਰ ਹੁਣ ਸੋਚਿਆ ਵੀ ਚੱਲ ਜੇ ਇਸ ਵਾਰ ਨਗਦ ਪਵਾਉਣਾ, ਨਹੀਂ ਤਾਂ ਆਪਣੀ ਆ ਪੰਪ 'ਤੇ ਪਰਚੀ ਵਾਲਾ ਹਿਸਾਬ ਹੁੰਦਾ ਹੈ ਨਾ, ਵੀ ਜਿਵੇਂ ਜਾਂਦੇ ਹੋਏ ਫੁੱਲ ਕਰਾ ਜਾਈਦੀ ਆ, ਆ ਕੇ ਕਲੀਅਰ ਕਰਕੇ ਨਵੀਂ ਹੁੰਦਾ ਤਾਂ ਕੈਸ਼ ਵਾਂਗੂ ਹੀ ਆ ਇਹ ਵੀ ਬਸ ਉਹ ਐਂ ਹੁੰਦਾ ਵੀ ਆਪਣਾ ਜਿਵੇਂ ਘਰੋਂ ਜਾਂਦੇ ਆ, ਜੇ ਪੰਪ ਤੋਂ ਤੇਲ ਫੁੱਲ ਹੋਇਆ, ਉਹ ਜਿਹੜਾ ਭਾੜਾ ਭੂੜਾ ਮਿਲਦਾ ਉਹ ਆਪਣੀ ਵਰਤੋਂ 'ਚ ਆ ਜਾਂਦਾ, ਬੰਦੇ ਦਾ ਮਾਇੰਡ ਥੋੜ੍ਹਾ ਜਿਹਾ ਰਿਲੈਕਸ ਰਹਿੰਦਾ ਹੈ ਨਾ, ਵੀ ਚੱਲ ਯਾਰ ਪੈਸੇ ਹੈਗੇ ਆ ਕੋਲ। ਨਹੀਂ ਫਿਰ ਐਂ ਹੁੰਦਾ ਵੀ ਜਿੰਨਾ ਕੁ ਭਾੜਾ ਮਿਲਿਆ ਉਹਦੇ 'ਚੋਂ ਆਪਾਂ ਡੀਜ਼ਲ ਪਵਾ ਲਿਆ, ਟੋਲ ਲਾ ਲਏ, ਫਿਰ ਉਹ ਹੱਥ ਟੈਟ ਹੀ ਟੈਟ ਤੁਰਿਆ ਜਾਂਦਾ। ਇਸ ਕਰਕੇ ਆਪਾਂ ਚੱਲ ਗੇੜਾ ਲਾ ਕੇ ਆ ਕੇ ਹਿਸਾਬ ਕਰ ਲਈਦਾ। ਗੱਲ ਤਾਂ ਉਹ ਨਗਦ ਵਾਲੀ ਹੀ ਹੋ ਜਾਂਦੀ ਆ ਵੀ ਜਾਣੀ ਇੱਕ ਵਾਰੀ ਦਾ ਹੀ ਆਧਾਰ ਰਹਿੰਦਾ ਹੁੰਦਾ ਪਰਚੀ ਦਾ, ਅਤੇ ਮੁੜ ਕੇ ਤਾਂ ਨਗਦ ਹੀ ਹੋਈ ਜਾਂਦੇ ਆ। ਪਰ ਜਾਣੀ ਉਹ ਬਸ ਇੱਕ ਰੋਲ ਹੈਗਾ, ਉਹ ਘੁਮਾਈ ਜਾਂਦੇ ਆ। ਚਲੋ ਇੱਕ ਹੀ ਮੈਂ ਵੀ ਬਈ ਜੰਮੂ ਨੂੰ ਚੱਲਿਆ ਪਹਿਲੀ ਵਾਰੀ ਅਤੇ ਤੁਹਾਨੂੰ ਵੀ ਦਿਖਾਉਂਦੇ ਆ ਨਜ਼ਾਰੇ, ਜੁੜੇ ਰਹੋ, ਕੱਲ੍ਹ ਤੋਂ ਨਜ਼ਾਰੇ ਹੋਣਗੇ ਸ਼ੁਰੂ। ਲਓ ਜੀ, ਰਾਏਕੋਟੋਂ ਹਲੇ ਤੁਰੇ ਹੀ ਸੀ, ਪਿੱਛੋਂ ਲਾਈਟਾਂ ਪਈਆਂ ਅਤੇ ਨਿੱਕਾ ਕਹਿੰਦਾ ਬਾਈ ਮੇਰੇ ਵੱਡੇ ਭਾਈ ਦੀ ਗੱਡੀ ਆ। ਚੱਲ ਮੈਂ ਕਿਹਾ ਰੋਕ ਨਿੱਕਿਆ ਪਿਆ ਬਾਈ ਉਹਨਾਂ ਨੂੰ ਚਾਹ ਪਾਣੀ। ਲੈ ਵੀ ਮਿੱਤਰੋ, ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜਦੇ ਆ ਉਹ ਅਕਸਰ ਪੁੱਛਦੇ ਹੁੰਦੇ ਆ ਵੀ ਨਿੱਕਾ ਕੌਣ ਆ, ਕਿਉਂਕਿ ਮੈਂ ਵੀਡੀਓ 'ਚ ਜ਼ਿਕਰ ਕਰਦਾ ਰਹਿਣਾ। ਨਿੱਕਾ ਹੈਗਾ ਬਈ ਆਪਣਾ ਡਰਾਈਵਰ ਜਿਹੜਾ ਗੱਡੀ 'ਤੇ ਰੱਖਿਆ ਹੋਇਆ ਮੁੰਡਾ ਮੇਰੇ ਨਾਲ ਹੁੰਦਾ। ਸੋ ਆਜੋ ਮਿਲਾਈਏ ਉਹਦੇ ਭਰਾ ਨੂੰ। ਤੇ ਮਿਲ ਲਿਆ ਨਿੱਕਾ, ਘੇਰ ਲੀਆਂ ਗੱਡੀਆਂ ਹੈਂ।
ਆਹ ਲੈ ਲਓ ਬਈ, ਆਹ ਮੇਰਾ ਬਾਈ ਆ।
ਕਿੰਨੇ ਟਾਈਮ ਬਾਅਦ ਮਿਲੇ ਹੋ?
ਅਸੀਂ ਮਿਲੇ ਜੀ ਮਹੀਨੇ ਬਾਅਦ।
ਅੱਛਾ, ਮਹੀਨੇ ਬਾਅਦ। ਦੇਖ ਲਓ ਵੀ ਹੁਣ ਨਿੱਕਾ ਸੀਗਾ ਮੇਰੇ ਨਾਲ ਹਨਾ, ਇਹ ਉਹ ਤਾਂ ਹੁਣ ਪਹਿਲੀਆਂ ਪੁਰਾਣੀਆਂ ਯਾਦਾਂ ਨੇ।
ਉਹ ਜਹਾਜ਼ ਚਲਾਉਂਦੇ ਸੀ। ਆਹੋ, ਪੁਰਾਣੀਆਂ ਗੱਲਾਂ।
ਅੱਜ ਹੁਣ ਭਰਾ ਭਰਾ ਮਿਲਿਆ ਮਹੀਨੇ ਬਾਅਦ, ਕਿਉਂਕਿ ਤੁਸੀਂ ਸਾਰੇ ਦੇਖਦੇ ਹੀ ਹੋ ਵੀਡੀਓ। ਅਸੀਂ ਤਾਂ ਮਸਾਂ ਖਹਿੜਾ ਛਡਾ ਕੇ ਆਏ ਆ, ਹਲੇ ਵੀ ਗੇੜਾ ਪੂਰਾ ਨਹੀਂ ਹੋਇਆ। ਇਹ ਸੁਧਾਰ ਦੇ ਬਾਜ਼ਾਰ ਵਿੱਚ ਹੀ ਅਸੀਂ ਪਹਿਲੀ ਵਾਰ ਲੰਘਣ ਲੱਗੇ ਆ।
ਹਜੇ ਵੀ ਰਾਹ ਨਹੀਂ।
ਮੇਰਾ ਖਿਆਲ ਆ ਇਹ ਕਰਮਾਂ ਵਾਲੀ ਵੀ ਵਿਚਾਰੀ, ਜਿੱਥੇ ਤੱਕ ਮੈਨੂੰ ਯਾਦ ਆ ਵੀ ਜੇ ਛੋਟਾ ਭਰਾ ਆਇਆ ਹੋਵੇ ਤਾਂ ਕਿਤੇ ਕੁਛ ਕਹਿ ਨਹੀਂ ਸਕਦਾ। ਹਾਂ ਸੱਚ, ਇੱਕ ਦੋ ਵਾਰੀ ਕੇਲਾ ਲਾਇਆ ਇੱਥੇ ਰਤੋਵਾਲ ਵਾਲੇ ਰਾਹ ਤੇ, ਬਈ ਇੱਥੇ ਤੱਕ ਆਏ ਆ ਜਾਂ ਨਹੀਂ, ਜਾਣੀ ਸੁਧਾਰ ਵਾਲੇ ਬਾਜ਼ਾਰ ਵਿੱਚ ਹੀ ਪਹਿਲੀ ਵਾਰੀ ਲੰਘਣ ਲੱਗੇ ਆ। ਤੇ ਜੰਮੂ ਨੂੰ ਚੱਲੇ ਆ ਮਿੱਤਰੋ, ਜੁੜੇ ਰਹੋ ਨਾਲ। ਸਵੇਰ ਤੋਂ ਕੱਲ੍ਹ ਨੂੰ ਲਾਈਵ ਦਿਖਾਵਾਂਗੇ, ਇਸ ਵਾਰ ਲਾਈਵ ਦੀ ਜ਼ਿਆਦਾ ਕੋਸ਼ਿਸ਼ ਕਰਾਂਗੇ, ਕਿਉਂਕਿ ਜੰਮੂ ਦੇ ਨਜ਼ਾਰੇ ਦੇਖਣ ਵਾਲੇ ਹੁੰਦੇ ਆ ਹਨਾ। ਲਾਈਵ ਤੇ ਜੁੜੇ ਰਹੋ ਨਾਲ। ਅੱਜ ਸੁਧਾਰ ਵਿੱਚ ਹੀ ਕਰਮਾਂ ਵਾਲੀ ਲੈ ਕੇ ਲੰਘੇ ਆ ਤੇ ਬੜਾ ਇੱਥੇ ਜਦੋਂ ਆਉਂਦੇ ਆ, ਸੁਧਾਰ ਆਉਂਦੇ ਆ, ਤੇ ਕਿਉਂਕਿ ਇੱਥੇ ਜੀਵਨ ਦੇ ਕਈ ਸਾਲ ਬਿਤਾਏ ਆ। ਕਾਲਜ ਆ ਸਾਡਾ, ਆਹ ਜਿਹੜੀਆਂ ਦੁਕਾਨਾਂ ਨੇ ਤਕਰੀਬਨ ਬਾਜ਼ਾਰ ਇਹ ਉਹੀ ਆ, ਆਲੇ ਦੁਆਲੇ ਨੂੰ ਤਾਂ ਡਿਵੈਲਪ ਹੋ ਗਿਆ। ਇਹ ਤਾਂ ਜਿਹੜਾ ਕੁਛ ਅਸੀਂ ਅੱਜ ਤੋਂ 20 ਸਾਲ ਪਹਿਲਾਂ ਦੇਖਿਆ ਸੀ, ਤਕਰੀਬਨ ਦੁਕਾਨਾਂ ਉੱਦਾਂ ਦੀਆਂ ਹੀ ਨੇ, ਰੈਨੋਵੇਸ਼ਨ ਹੋ ਗਈ ਆ। ਆਹ ਜਿਵੇਂ ਵਿਚਾਲੇ ਫੁੱਟਪਾਥ ਵਗੈਰਾ ਬਣ ਗਿਆ, ਇਹ ਚੀਜ਼ਾਂ ਹੋ ਗਈਆਂ ਜਾਂ ਡੈਕੋਰੇਸ਼ਨ ਹੋ ਗਈ, ਪਰ ਬਾਕੀ ਦਾ ਸਾਰਾ ਬਾਜ਼ਾਰ ਤਕਰੀਬਨ ਸੁਧਾਰ ਦਾ ਉਸੇ ਤਰੀਕੇ ਦਾ ਹੀ ਆ ਜਿਵੇਂ ਦਾ 20 ਸਾਲ ਪਹਿਲਾਂ ਸੀਗਾ। ਇੱਥੇ ਆਉਂਦੇ ਹੋਏ ਬਥੇਰਾ ਟਾਈਮ ਪਾਸ ਕਰਦੇ ਰਹੇ ਆ। ਇੱਧਰ ਅੰਦਰ ਥਾਣੇ ਦੇ ਪਰਲੇ ਪਾਸੇ ਜਾ ਕੇ ਵੱਡੀ ਦੁਕਾਨ ਕਰ ਲਈ ਵੱਡੇ ਬਾਈ ਨੇ, ਤੇ ਇੱਥੇ ਸਾਡਾ ਹੋਸਟਲ ਹੁੰਦਾ ਸੀ। ਇਹ ਹੁਣ ਹਨੇਰਾ ਦਿਖਣਾ ਨਹੀਂ ਤੇ
ਇਹਦੇ ਪਰਚੀ ਪਊਗੀ ਬਈ।
ਕੋਈ ਨਾ ਕੋਈ। ਤੇ ਇੱਥੇ ਸਾਡਾ ਘਰ ਆ ਗਿਆ।
ਨਹੀਂ, ਇੱਥੋਂ ਰਾਹ ਜਾਂਦਾ ਇੱਕ।
ਇਹ ਕਾਲਜ ਦੀਆਂ ਯਾਦਾਂ ਨੇ ਬਾਈ। ਤੇ ਉਹ ਵੈਸੇ ਉੱਦਾਂ ਹੀ ਕਹਿਤਾ ਮੈਂ ਵੀ।
3 ਵੱਜ ਗਏ ਆ ਜੀ ਤੇ ਇੱਕਦਮ ਨਾ ਮੀਂਹ ਉਤਰਿਆ। ਅਸੀਂ ਆ ਖੜੇ ਫਿਰ ਇੱਕ ਪੰਪ ਦੇ ਥੱਲੇ ਮੁਕੇਰੀਆਂ, ਕਿਉਂਕਿ ਤਰਪਾਲ ਇਹਨੇ ਪਾੜਤੀ ਆ ਇੱਕ। ਹੁਣ ਫਿਰ ਦੂਜੀ ਭਾਰੀ ਵਾਲੀ ਤਰਪਾਲ ਪਾਉਣ ਲੱਗੇ ਆ ਥੋੜ੍ਹਾ ਜਿਹਾ ਹਿਸਾਬ ਕਿਤਾਬ ਨਾਲ ਵੀ ਚੱਲ ਸੁੱਕਾ ਸੁੱਕਾ ਪਹੁੰਚ ਜੇ। ਉਹਦੀ 5 ਵੱਜ ਗਏ ਆ, ਤਕਰੀਬਨ 10 ਕੁ ਮਿੰਟ ਰਹਿੰਦੇ ਆ। ਆ ਗਏ ਬਾਰਡਰ ਲਖਨਪੁਰ ਤੇ ਲਾਈਨ ਇੱਕੋ ਹੀ ਚੱਲਦੀ ਆ।
ਹਾਂ ਖੜੇ ਉਹ ਵੀ ਪਾਈਪਾਂ। ਇਹ ਅਲਝਾ ਇੱਥੇ ਵੀ ਖਾਸਾ ਲੰਬਾ ਚੌੜਾ ਹੀ ਪੈਂਦਾ ਜੀ ਬਾਰਡਰ ਤੇ, ਤੇ ਹੋ ਗਏ ਤਕਰੀਬਨ। ਪਰ ਹਾਂ ਜਾਣੀ ਉਹਨਾਂ ਤਾਂ ਨਹੀਂ ਵੀ ਪਿੱਛੇ ਜਿਵੇਂ ਆਪਾਂ ਕੰਡੇ ਤੇ ਚੜ੍ਹੀ ਆ ਗੱਡੀ, ਪੁੱਛਿਆ ਉਹਨਾਂ ਨੇ ਗਾਹਾਂ RTO check ਕਰਦਾ, ਨਾਲ ਹੀ ਮਾਲ ਵਾਲੇ ਪੇਪਰ ਚੈੱਕ ਕਰ ਲੈਂਦੇ ਆ। ਆਹ ਹੁਣ ਲਾਈਨ ਦਾ ਨਹੀਂ ਪਤਾ ਵੀ ਇੱਧਰ ਕੀ ਸਿਸਟਮ ਆ, ਟੋਲ ਹੀ ਆ ਇੱਧਰ, ਕੀ ਚੱਕਰ ਆ, ਇੱਥੋਂ ਗੱਡੀਆਂ ਮੁੜ ਰਹੀਆਂ ਨੇ ਕਿਉਂਕਿ ਆਏ ਪਹਿਲੀ ਵਾਰੀ ਆ। ਇਹ ਤਾਂ ਆਇਆ, ਤੂੰ ਤਾਂ ਆਇਆ ਪਹਿਲਾਂ ਹਨਾ?
ਆਹੋ, ਐ ਜਾ ਕੇ ਨਾ ਐ ਇਸੇ ਰੋਡ ਤੇ ਆਣਾ ਘੁੰਮ।
ਨਹੀਂ ਇੱਥੇ ਕੀ ਆ ਹੁਣ ਟੋਲ?
ਨਹੀਂ, ਇੱਥੇ ਉਹ ਮਾਮੇ ਦੇ ਖੜੇ।
ਖੜ ਜਾ, ਗੱਡੀ ਆਉਂਦੀ ਉਹਨੂੰ। ਲਓ ਜੀ, 5:30 ਵਜੇ ਫਾਈਨਲੀ ਹੋ ਗਏ ਐਂਟਰ, ਆ ਚੜੇ ਫਿਰ ਮੇਨ ਰੋਡ ਤੇ। ਵੈਸੇ ਖੱਜਲ ਖੁਆਰੀ ਜੀ ਖਾਸ ਹੀ ਹੋਈ ਆ ਬਾਰਡਰ ਤੇ। ਅਸਲ 'ਚ ਇਹਨਾਂ ਨੇ ਬੂਥ ਘੱਟ ਚਲਾਏ ਹੋਏ ਨੇ, ਇੱਕ ਜਾਂ ਦੋ ਬੂਥ ਨੇ ਜਿਨ੍ਹਾਂ ਤੇ ਗੱਡੀ ਚੜ੍ਹਦੀ ਆ, ਤੇ ਜੇ ਜ਼ਿਆਦਾ ਬੂਥ ਹੋਣ ਫੇਰ ਖਿੱਚੀ ਜਾਂਦੀ ਆ ਗੱਡੀ। ਉਹ ਉਸੇ ਕਰਕੇ ਮੇਰੇ ਹਿਸਾਬ ਨਾਲ, ਕਿਉਂਕਿ ਇੱਕ ਤਾਂ ਇਹਨਾਂ ਨੂੰ ਚੈੱਕ ਕਰਨੀ ਵੀ ਸੌਖੀ ਰਹਿੰਦੀ ਆ, ਇੱਕੋ ਕੰਡਾ ਔਨ ਕਰਕੇ ਇੱਕ ਬੰਦਾ ਬੈਠਾ ਕੰਮ ਕਰੀ ਜਾਂਦਾ, ਪਰ ਉਹਦੇ ਨਾਲ ਗੱਡੀਆਂ ਵਾਲਿਆਂ ਨੂੰ ਡਿਸਟਰਬੈਂਸ ਖਾਸੀ ਆਉਂਦੀ ਆ। ਜਿਸ ਹਿਸਾਬ ਨਾਲ ਗੱਡੀ ਆਉਂਦੀ ਆ, ਐਂਟਰ ਹੁੰਦੀ ਆ ਬਾਰਡਰ ਤੋਂ, ਉਸ ਹਿਸਾਬ ਨਾਲ ਇਹਨਾਂ ਨੂੰ ਬੂਥ 3-4 ਚਲਾਉਣੇ ਚਾਹੀਦੇ ਆ। ਚਲੋ ਕੁੱਲ ਮਿਲਾ ਕੇ ਉਨੇ ਖੱਜਲ ਤਾਂ ਨਹੀਂ ਹੋਏ ਜਿੰਨੇ MP ਵਾਲੇ ਬਾਰਡਰਾਂ 'ਤੇ ਖੱਜਲ ਹੁੰਦੇ ਆ, ਹੁੰਦੇ ਸੀ। ਹੁਣ ਤਾਂ ਚਲੋ ਫਿਲਹਾਲ ਦੀ ਘੜੀ ਬੰਦ ਨੇ, ਕੱਲ੍ਹ ਦਾ ਪਤਾ ਕੁਛ ਨਹੀਂ। ਚਲੋ ਹੁਣ ਦੇਖਦੇ ਹਾਂ ਅਸੀਂ ਵੀ, ਪਹਿਲੀ ਵਾਰੀ ਆਇਆ ਮੈਂ ਤਾਂ ਬਈ ਜ਼ਿੰਦਗੀ 'ਚ, ਆਇਆ ਵੀ ਸਪੈਸ਼ਲ ਤਾਂ ਹੀ ਆ, ਕਿਉਂਕਿ ਜਿਵੇਂ ਦੱਸਦੇ ਹੁੰਦੇ ਆ ਵੀ ਹੁਣ ਬਦਲ ਬਦਲ ਕੇ ਭਰ ਰਹੇ ਆ ਵੀ ਯਾਰ ਆਹ ਰਹਿ ਗਿਆ ਉਹ ਵੀ ਦੇਖਣਾ, ਆਹ ਰਹਿ ਗਿਆ ਉਹ ਵੀ ਦੇਖਣਾ। ਬਾਕੀ ਚਲੋ ਜੁੜੇ ਰਹੋ, ਦਿਖਾਉਣੇ ਆ ਅਗਲੇ ਨਜ਼ਾਰੇ। ਕਠੂਆ ਸ਼ਹਿਰ ਜਿਹੜਾ ਪਹਿਲਾ ਉਹ ਲੰਘ ਰਹੇ ਆ ਤੇ ਸਿਗਨਲ ਉੱਡ ਗਏ ਜਮਾਂ ਹੀ, ਜੀਓ ਵੀ ਬੰਦ ਹੋ ਗਿਆ, ਏਅਰਟੈਲ ਵੀ ਬੰਦ ਹੋ ਗਿਆ। ਇਹ ਗੱਲ ਮੈਨੂੰ ਕਹੀ ਸੀ ਕਿਸੇ ਨੇ ਵੀ ਬਾਰਡਰ 'ਤੇ ਜਾ ਕੇ ਭਾਈ ਬੰਦ ਹੋ ਜਾਣਾ ਸਾਰਾ ਕੁਛ, BSNL ਲੈ ਲਾ ਜਾਂ ਉੱਥੇ ਜਾ ਕੇ ਲੈਣਾ ਪਊਗਾ। ਹੁਣ ਵੇਟ ਕਰ ਰਹੇ ਹਾਂ ਵੀ ਦੁਕਾਨ ਦਕੂਨ ਦਿਖ ਜੇ ਕੋਈ, ਖੁੱਲ੍ਹ ਜੇ ਦੁਕਾਨ, ਸਿਮ ਲੈ ਲਈਏ, ਫਿਰ ਹੁਣ ਸਰਨਾ ਤਾਂ ਪੈਣਾ ਹੀ ਆ ਬਾਈ। ਆਹ ਜੀ ਪਹਿਲਾ ਗੁਰਦੁਆਰਾ ਸਾਹਿਬ ਦੇਖਿਆ ਇੱਥੇ ਜੰਮੂ 'ਚ ਐਂਟਰ ਹੋ ਗਏ। ਇੱਕ ਛੋਟੀ ਜਿਹੀ ਬਿਲਡਿੰਗ ਆਈ ਸੀ ਇਹਤੋਂ ਪਿੱਛੇ ਨਦੀ ਦੇ ਪਰਲੇ ਪਾਸੇ, ਉੱਥੇ ਵੀ। ਲਓ ਜੀ, ਜਾਣੀ ਜੱਦੇ ਬੜੇ ਆ ਜੰਮੂ 'ਚ ਬਈ, ਕੰਮ ਚੱਲ ਰਿਹਾ ਜੋਰਾਂ ਸ਼ੋਰਾਂ ਨਾਲ ਰੋਡ ਦਾ ਤੇ ਡਿਵੈਲਪਮੈਂਟ ਦਾ ਕੰਮ ਚੱਲ ਰਿਹਾ। ਚਲੋ ਇਹਨੂੰ ਆਪਾਂ ਮਾੜਾ ਵੀ ਨਹੀਂ ਕਹਿ ਸਕਦੇ, ਤੇ ਪਰ ਐਂ ਆ ਵੀ ਕਦੇ ਇੱਧਰ ਹੋ ਗਈ ਗੱਡੀ, ਕਦੇ ਇੱਧਰ ਹੋ ਗਈ। ਉਹ ਹਲੇ ਥੋੜ੍ਹੀ ਥੋੜ੍ਹੀ ਠੰਡ ਜਿਹੀ ਤਾਂ ਮਹਿਸੂਸ ਹੋਣ ਲੱਗੀ ਆ, ਟੈਂਪਰੇਚਰ ਥੋੜ੍ਹਾ ਜਿਹਾ ਡਾਊਨ ਹੋਇਆ, ਪਰ ਅਸਲੀ ਤਾਂ ਹੁਣ ਗਾਹਾਂ ਜਿਵੇਂ ਜਿਵੇਂ ਅੱਗੇ ਵੱਧਦੇ ਜਾਵਾਂਗੇ ਫੇਰ ਪਤਾ ਲੱਗੂਗਾ, ਕਿਉਂਕਿ ਜਾਣਾ ਅਸੀਂ ਸ੍ਰੀਨਗਰ ਦੇ ਜਮਾਂ ਨੇੜੇ ਹੀ ਜਾ ਵੜਨਾ, ਉਹ ਏਰੀਆ ਤਾਂ ਠੰਡਾ ਹੀ ਹੁੰਦਾ। ਇਹ ਮਿੱਤਰੋ ਯਾਤਰਾ ਚੱਲ ਰਹੀ ਕਰਕੇ ਨਾ ਅਮਰਨਾਥ ਦੀ, ਤੇ ਮਿਲਟਰੀ ਹਰ ਜਗ੍ਹਾ ਤੇ ਲੱਗੀ ਹੋਈ ਆ। ਜਿਹਨੂੰ ਕਹਿ ਦਈਏ ਵੀ ਹਰੇਕ ਦੁਕਾਨ, ਹਰੇਕ ਹੋਟਲ ਚੱਪੇ ਚੱਪੇ ਤੇ ਹੈਗੇ ਆ ਆਰਮੀ ਵਾਲੇ, ਕਿਉਂਕਿ ਇਹਨਾਂ ਕਰਕੇ ਹੀ ਹਰ ਸਾਲ ਨੇਪਰੇ ਚੜ੍ਹਦੀ ਆ ਯਾਤਰਾ ਸੇਫਟੀ ਨਾਲ। ਇਹਨਾਂ ਨੂੰ ਦੇਖ ਕੇ ਫਿਰ ਕੋਈ ਫਰਕ ਤਾਂ ਨਹੀਂ, ਕੋਈ ਮਾੜਾ ਚੰਗਾ ਅਨਸਰ। ਤੇ ਆਹ ਵੀ ਸ਼ਹਿਰਾਂ 'ਚ ਹੀ ਪੁਲ ਬਣ ਰਹੇ ਨੇ ਸਾਰੀ ਜਗ੍ਹਾ। ਅਸੀਂ ਖੜ੍ਹੇ ਹਾਂ ਜੀ ਸਾਂਬਾ ਤੋਂ 10 ਕਿਲੋਮੀਟਰ ਪਿੱਛੇ।
ਤਕਰੀਬਨ 7 ਕੁ ਦਾ ਟਾਈਮ ਹੋ ਗਿਆ ਹੋਣਾ। ਰੋਡ ਦਾ ਸਾਰਾ ਹੀ ਕੰਮ ਚੱਲ ਰਿਹਾ ਤੇ ਜਿੱਥੇ ਤੱਕ ਵੀ ਹੁਣ ਤੱਕ ਪਹੁੰਚੇ ਆ ਤਕਰੀਬਨ ਸਾਰੇ ਰੋਡ ਦਾ ਕੰਮ ਚੱਲ ਰਿਹਾ, ਪਰ ਗੱਡੀ ਤੁਰੀ ਜਾਂਦੀ ਆ। ਜਿੰਨਾ ਵੀ ਰੋਡ ਹੈਗਾ, ਚਾਹੇ ਮਤਲਬ ਸਰਵਿਸ ਰੋਡ ਹੋ ਕੇ ਗੱਡੀ ਲੰਘਦੀ ਆ, ਚਾਹੇ ਥੱਲੇ ਹੋ ਕੇ ਲੰਘਦੀ ਆ, ਗੱਡੀ ਤੁਰੀ ਜਾਂਦੀ ਆ, ਯਾਨੀ ਗੱਡੀ ਦਾ ਸਟੋਪੇਜ ਨਹੀਂ ਪੈਂਦਾ। ਟੁੱਟਿਆ ਹੋਇਆ ਨਹੀਂ ਕਹਿ ਸਕਦੇ ਆਪਾਂ, ਪਰ ਰੋਡ ਬਣ ਰਿਹਾ। ਉਹਦੇ ਕਰਕੇ ਦਿੱਕਤ ਤਾਂ ਹੁੰਦੀ ਹੋਈ ਆ ਥੋੜ੍ਹਾ ਜਿਹਾ, ਕਿਉਂਕਿ ਸਪੀਡ ਸਲੋ ਹੋ ਜਾਂਦੀ ਆ ਬੰਦੇ ਦੀ। ਤੇ ਬਾਕੀ ਦੇਖਦੇ ਆ ਅੱਗੇ ਵਾਲਾ ਕੀ ਮਾਹੌਲ ਆ, ਪਤਾ ਲੱਗੂਗਾ। ਕਿਉਂਕਿ ਕਾਨਵਾਈ ਦਾ ਸਿਸਟਮ ਹੁੰਦਾ, ਉਹ ਸੁਣਿਆ ਹੋਇਆ, ਜਾਣੀ ਦੇਖਿਆ ਨਹੀਂ ਹੈਗਾ ਕਿੱਥੋਂ ਤੋਂ ਲੱਗਦੀ ਆ, ਕਿਵੇਂ ਆ, ਉਹ ਹੁਣ ਅੱਗੇ ਜਾ ਕੇ ਪਤਾ ਲੱਗੂਗਾ। ਯਾਨੀ ਇੱਕ ਬਾਈ ਆਪਣਾ ਮੂਹਰੇ ਗਿਆ ਹੋਇਆ ਡੇਰਾ ਬਾਬਾ ਨਾਨਕ ਤੋਂ, ਉਹ ਬਾਈ ਨੇ ਦੱਸਿਆ ਸੀ ਉਹਦੀ ਗੱਡੀ ਕੱਲ੍ਹ ਖਾਲੀ ਹੋ ਗਈ। ਅਸੀਂ ਚੱਲ ਪਿੰਡ ਰੁਕਣੇ ਇੱਕ ਦਿਨ ਦੋ ਦਿਨ ਕੰਮ ਸੀਗੇ ਤੇ ਉਸ ਕਰਕੇ ਥੋੜ੍ਹਾ ਜਿਹਾ ਅਸੀਂ ਪਿੱਛੇ ਰਹਿ ਗਏ। ਉਹਨੇ ਅੱਜ ਦੱਸਿਆ ਸੀਗਾ, ਸ਼ਾਇਦ ਪਰਸੋਂ ਕਾਨਵਾਈ ਛੱਡੀ ਸੀ, ਉਹਨੇ ਕਿਹਾ ਸੀ ਵੀ ਅੱਜ ਸਵੇਰੇ ਤੁਰਿਓ, ਚਲੋ ਅਸੀਂ ਰਾਤ ਦੇ ਤੁਰੇ ਹੋਏ ਹਾਂ। ਜਾ ਕੇ ਦੇਖਦੇ ਹਾਂ ਵੀ ਕਿੰਨੇ ਟਾਈਮ ਬਾਅਦ ਛੱਡਦੇ ਆ, ਕੀ ਗੱਲਬਾਤ ਆ। ਬਾਕੀ ਜਿਵੇਂ ਹੋਇਆ ਵੀਡੀਓ 'ਚ ਦੱਸਦੇ ਹਾਂ। ਲਓ ਜੀ, ਸਾਂਬੇ ਦੇ ਨੇੜੇ ਤੇੜੇ ਆ ਸ਼ਾਇਦ, ਕਿਉਂਕਿ ਪਤਾ ਨਹੀਂ ਬਾਹਲਾ ਹੈਗਾ ਇੱਧਰ ਦਾ, ਸ਼ਾਇਦ ਆ ਸਾਂਬਾ ਹੀ ਸ਼ੁਰੂ ਹੋ ਰਿਹਾ। ਤੇ ਵਧੀਆ ਥੋੜ੍ਹਾ ਜਿਹਾ ਟੈਂਪਰੇਚਰ ਇੱਥੋਂ ਲੱਗਿਆ ਪੰਜਾਬ ਨਾਲੋਂ ਡਾਊਨ ਮਹਿਸੂਸ ਹੋਣ। ਅਸਲ 'ਚ ਤਾਂ ਮੁਕੇਰੀਆਂ ਕੋਲ ਹੀ ਆ ਕੇ ਨਿੱਕੇ ਲੱਗ ਗਿਆ ਸੀ ਇਹਨਾਂ ਨਾਲ, ਉੱਥੋਂ ਹੀ ਫਰਕ ਪੈ ਗਿਆ ਸੀ, ਥੋੜ੍ਹਾ ਜਿਹਾ ਠੰਡਾ ਜਿਹਾ ਹੋਣ ਲੱਗ ਗਿਆ ਸੀ। ਤੇ ਬਾਕੀ ਤਾਂ ਹੁਣ ਪਹਿਲੀ ਵਾਰੀ ਥੋੜ੍ਹੀ ਜਿਹੀ ਐਕਸਾਈਟਮੈਂਟ ਤਾਂ ਹੁੰਦੀ ਹੋਈ ਆ। ਇਹ ਤਾਂ ਆਇਆ ਜਾਣੀ ਇਹਨੂੰ ਚਿਰ ਹੋ ਗਿਆ, ਕਹਿੰਦਾ ਮੈਂ ਆਇਆ ਸ੍ਰੀਨਗਰ ਤੱਕ, ਪਰ 4-5 ਸਾਲ ਪਹਿਲਾਂ ਆਇਆ ਹੋਇਆ ਤੇ ਮੈਂ ਆਇਆ ਪਹਿਲੀ ਵਾਰੀ, ਵੈਸੇ ਵੀ ਨਹੀਂ ਆਇਆ ਕਦੇ। ਤੇ ਇਹ ਤਾਂ ਹੁਣ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਬਈ ਹੁਣ ਮਨ 'ਚ ਇੱਛਾ ਜਾਗੀ ਹੋਈ ਆ, ਹੁਣ ਆਪਾਂ ਹਰ ਵਾਰ ਬਦਲ ਕੇ ਸਟੇਸ਼ਨ ਭਰੀਦਾ। ਯਾਰ ਕੰਮ ਤਾਂ ਕਰਨਾ ਹੀ ਹੈ, ਇਹਦੇ 'ਚ ਦੋਨੇ ਕੰਮ ਜਿਵੇਂ ਕਹਿੰਦੇ ਹੁੰਦੇ ਆ ਹੋ ਜਾਂਦੇ ਆ, ਨਾਲੇ ਘੁੰਮਿਆ ਜਾਂਦਾ ਆ। ਬਾਈ ਡਾਲਾ ਵੀ ਖੁੱਲ੍ਹਾ ਹੀ ਰੱਖੀ ਜਾਂਦਾ ਹੈ ਨਾ। ਸਾਂਬਾ ਤੋਂ ਆਹ ਰੋਡ ਮੁੜ ਪਿਆ ਪੁਲ ਦੇ ਹੇਠਾਂ ਦੀ, ਤੇ ਉਹ ਮੂਹਰੇ ਬਾਈ ਜਾਂਦਾ ਇੱਧਰ ਦਾ ਲੋਕਲ, ਉਹਨੂੰ ਪੁੱਛਿਆ ਸੀ, ਕਹਿੰਦਾ ਪਿੱਛੇ ਪਿੱਛੇ ਆ ਜਾਓ। ਤੇ ਹੁਣ ਅਗਲਾ ਦੇਖਦੇ ਆ, ਇਹ ਰੋਡ ਥੋੜ੍ਹਾ ਜਿਹਾ ਐਂ ਲੱਗਦਾ ਵੀ ਮਤਲਬ ਸਿੰਗਲ ਹੀ ਆ ਇਹ, ਬਿਨਾਂ ਫੁੱਟਪਾਥ ਵਾਲਾ। ਤੇ ਬਾਕੀ ਦਾ ਹੁਣ ਅੱਗੇ ਅੱਗੇ ਜਿਵੇਂ ਜਿਵੇਂ ਜਾਵਾਂਗੇ ਗਾਂਹ ਨੂੰ, ਚਲੋ ਦੂਜੀ ਵਾਰੀ ਤਾਂ ਬੰਦੇ ਦੇ ਦਿਮਾਗ 'ਚ ਬਹਿ ਜਾਂਦੀ ਆ ਗੱਲ, ਪਹਿਲੀ ਵਾਰੀ ਹੁੰਦਾ ਥੋੜ੍ਹਾ ਜਿਹਾ। ਪੁਲ ਆ ਗਿਆ ਤੇ ਗੱਡੀ ਆਪਣੇ ਮੂਹਰੇ ਵਾਲਾ ਵੀ ਬਾਈ ਰੁਕ ਗਿਆ। ਤੇ ਹੁਣ ਪਤਾ ਨਹੀਂ ਵੀ ਇੱਥੋਂ ਹੀ ਸਿਸਟਮ ਚੱਲਦਾ ਉਹ ਕਾਨਵਾਈ ਵਾਲਾ ਜਾਂ ਕਿਵੇਂ ਆ। ਗੱਡੀਆਂ ਜਾ ਵੀ ਰਹੀਆਂ ਨੇ ਤੇ ਉੱਧਰੋਂ ਵੀ ਆ ਰਹੀਆਂ ਨੇ। ਬਾਕੀ ਉੱਤਰ ਕੇ ਪੁੱਛਦਾ ਬਾਈ ਤੋਂ ਕੀ ਕਹਿੰਦਾ, ਕਿਵੇਂ ਆ ਸਿਸਟਮ।
10:30 ਹੋ ਗਏ ਜੀ। ਸਾਂਬੇ ਤੋਂ ਊਧਮਪੁਰ ਦੇ ਵਿਚਾਲੇ ਆਉਂਦਾ ਨੁੱਡ, ਉੱਥੇ ਖੜ੍ਹੇ ਹਾਂ ਅਤੇ ਬਰਗਰ ਔਡਰ ਕਰਿਆ। ਬਈ ਬੱਸ ਹੋ ਗਈ ਮਿੱਤਰੋ, ਸਿੰਮ ਖਰੀਦ ਕੇ ਲਿਆਇਆ। ਐਡਾ ਔਖਾ ਬੰਦੇ ਨੇ ਸਿੰਮ ਦਿੱਤਾ, ਆਧਾਰ ਕਾਰਡ, ਪੈਨ ਕਾਰਡ, ਗੱਡੀ ਦੀ RC, ਇੱਕ ਆਪਦਾ ਮੋਬਾਇਲ ਨੰਬਰ, ਦੋ ਘਰ ਦੇ ਨੰਬਰ। ਚਲੋ ਅਖੀਰ ਨੂੰ ਮਿਲ ਗਿਆ ਨੈਟਵਰਕ। ਸਾਂਬਾ ਟੱਪ ਕੇ ਮਤਲਬ ਜਿਹੜਾ ਨਦੀ ਆਉਂਦੀ ਆ, ਨਦੀ ਦੇ ਨਾਲੋਂ ਫਿਰ ਪਾਰ ਕਰਕੇ ਚੜ੍ਹਾਈ ਸ਼ੁਰੂ ਹੋ ਜਾਂਦੀ ਆ। ਪਿਛਲੇ ਰੋਡ ਜਿਹੜੇ ਹੈਗੇ ਆ ਉਹ ਤਾਂ ਚਲੋ ਚੌੜਾ ਰੋਡ ਸੀ, ਇਹ ਥੋੜ੍ਹਾ ਸਿੰਗਲ ਰੋਡ ਆ। ਸਵੇਰੇ ਸਾਨੂੰ ਬਾਈ ਨੇ ਇੱਕ ਨੇ ਰੋਕਤਾ ਸੀ, ਅਸੀਂ ਖੜ੍ਹੇ ਸੀ 7 ਵਜੇ ਦੇ, ਹੁਣ 11 11:15 ਵੱਜ ਗਏ ਅਤੇ ਆ ਪੰਜਾਬੀ ਗੱਡੀ ਦਿਖੀ ਮੈਨੂੰ। ਮੈਂ ਬਾਈ ਨੂੰ ਪੁੱਛਿਆ, ਉਹ ਕਹਿੰਦਾ ਯਾਰ ਤੁਰੋ ਆ ਜਾਓ ਵੀ ਅੱਗੇ ਕਾਨਵਾਈ ਲੱਗੀ ਹੁੰਦੀ ਆ, ਉੱਥੇ ਖੜ੍ਹਦੇ ਆ, ਫਿਰ ਛੱਡ ਦੇਣੀ ਆ ਉਹਨਾਂ ਨੇ ਘੰਟੇ ਖੰਡ 'ਚ ਹੁਣ, ਤੇ ਫਿਰ ਮੇਰੇ ਮਗਰ ਮਗਰ ਤੁਰੇ ਆਇਓ, ਤਾਂ ਹੁਣ ਤੋਰ ਲਈ ਅਸੀਂ। ਹਾਂਜੀ ਮਿੱਤਰੋ ਪਿਆਰਿਓ, ਸਾਂਬਾ ਕ੍ਰੋਸ ਕਰਕੇ ਨਦੀ ਦੇ ਪਰਲੇ ਪਾਸਿਓਂ ਫਿਰ ਕਾਨਵਾਈ ਸਟਾਰਟ ਹੁੰਦੀ ਹੈ ਜਿਹੜੀ, ਅਤੇ ਉੱਥੇ ਖੜ੍ਹ ਗਏ ਆ। ਹੁਣ ਮੇਰਾ ਤਾਂ ਤਜਰਬਾ ਹੈਗਾ ਇਹ ਪਹਿਲੀ ਵਾਰ ਦਾ ਹੈ ਨਾ, ਜਿਹੜੇ ਵੀਰ ਚੱਲਦੇ ਆ ਉਹਨਾਂ ਨੂੰ ਤਾਂ ਪਤਾ, ਅਤੇ ਮੈਨੂੰ ਹਲੇ ਥੋੜ੍ਹੀ ਜਿਹੀ ਐਕਸਾਈਟਮੈਂਟ ਆ ਇਹਦੇ ਬਾਰੇ ਜਾਣਨ ਦੀ। ਅਤੇ ਹਜੇ ਪਹਾੜ ਜਾਣੀ ਕਿ ਸਟਾਰਟ ਹੀ ਹੋਏ ਨੇ ਮੇਨ, ਬਾਕੀ ਅੱਗੇ ਅੱਗੇ ਦੇਖਦੇ ਹਾਂ ਸ੍ਰੀਨਗਰ ਤੱਕ ਕਿੱਦਾਂ ਦਾ ਤਜਰਬਾ ਹੁੰਦਾ ਹੈ ਨਾ, ਕੀ ਕੁਛ ਦੇਖਣ ਨੂੰ ਮਿਲਦਾ। ਅਤੇ ਕਾਨਵਾਈ ਪਿੱਛੋਂ ਲੰਬੀ ਸੀ, ਅਸੀਂ ਪਿੱਛੋਂ ਮੇਰਾ ਖਿਆਲ 3-4 ਕਿਲੋਮੀਟਰ ਤੱਕ ਗੱਡੀ ਆ ਗਈ, ਪਿੱਛੇ ਵੀ ਗੱਡੀਆਂ ਬਹੁਤ ਖੜ੍ਹੀਆਂ ਨੇ। ਅਤੇ ਆਹ ਹੁਣ ਸਾਹਮਣੇ ਵਾਲਾ ਜਿਹੜਾ ਇਹ ਹੁਣ ਜਿੱਥੇ ਤੱਕ ਨਜ਼ਰ ਜਾਂਦੀ ਆ ਉਹ ਤਾਂ ਆਪਾਂ ਨੂੰ ਦਿਖ ਰਿਹਾ ਹੈ ਨਾ, ਇਹ ਤੋਂ ਅੱਗੇ ਕਿੰਨਾ ਕੁ ਲੰਬਾ ਜਾਮ ਆ ਉਹਦਾ ਨਹੀਂ ਕੋਈ ਪਤਾ ਹੈਗਾ ਹੈ ਨਾ। ਅਤੇ ਉਹ ਤਾਂ ਹੁਣ ਜਦੋਂ ਆਪਾਂ ਤੁਰਾਂਗੇ ਅੱਗੇ ਫਿਰ ਪਤਾ ਲੱਗਣਾ ਜਾ ਕੇ ਵੀ ਕਿੰਨਾ ਅੱਗੇ ਜਾਂਦੇ ਆ ਨਾ। ਅਤੇ ਬਾਕੀ ਜੁੜੇ ਰਹੋ ਨਾਲ, ਦਿਖਾਉਂਦੇ ਆ ਅਗਲਾ। ਖੜ੍ਹੇ ਆ ਸਾਂਬਾ, ਜਿੱਥੇ ਉਹ ਨਦੀ ਦਾ ਪੁਲ ਪੈਂਦਾ, ਉਹ ਤੋਂ ਬਾਅਦ ਫਿਰ ਅੱਗੇ ਕਾਨਵਾਈ ਸਟਾਰਟ ਹੁੰਦੀ ਹੁੰਦੀ ਆ ਨਾ। ਜੇ ਤੁਹਾਨੂੰ ਮੇਰੇ ਬੈਕ 'ਤੇ ਦੀਂਦੀਆਂ ਹੋਣ ਗੱਡੀਆਂ, ਅਤੇ ਉਹ ਉੱਪਰ ਤੱਕ ਲਾਈਨ ਲੱਗੀ ਆ। ਇੱਧਰਲੇ ਪਾਸਿਓਂ ਤਾਂ ਅਸੀਂ ਆ ਗਏ ਤਕਰੀਬਨ 3-4 ਕਿਲੋਮੀਟਰ ਹੈ ਨਾ, ਅਤੇ ਕਿਉਂਕਿ ਪਿੱਛੇ ਵੀ ਉੱਧਰ ਤੱਕ ਜਾਮ ਸੀ। ਅਤੇ ਨਿੱਕਾ ਹੁਣ ਰੋੜੇ ਮਾਰ ਮਾਰ ਦੇਖਦਾ ਵੀ ਪਾਣੀ 'ਚ ਨਿਸ਼ਾਨਾ ਲੱਗਦਾ ਕਿ ਨਹੀਂ ਲੱਗਦਾ। ਲੱਗਿਆ ਨਿਸ਼ਾਨਾ? ਇਹ ਹਟਦਾ ਨਹੀਂ ਪੰਗੇ ਲੈਣੋਂ, ਇਹ ਥੱਲੇ ਹੋ ਪਾਣੀ ਤੋੜ ਦੇਣਾ ਇਹਨੇ, ਪਾਣੀ 'ਚ ਲਾਉਂਦਾ ਨਿਸ਼ਾਨੇ। ਅਤੇ ਬਾਕੀ ਹੁਣ ਕੋਸ਼ਿਸ਼ ਕਰਾਂਗੇ, ਕਿਉਂਕਿ ਪਹਿਲਾਂ ਤਾਂ ਨੈਟਵਰਕ ਹੀ ਨਹੀਂ ਮਿਲਿਆ ਬਈ, ਹੁਣ ਆਪਾਂ ਨੂੰ ਪਤਾ ਹੈ ਨਹੀਂ ਸੀਗਾ ਇੱਧਰ ਵੀ ਸਿਮ ਲੈਣਾ ਪੈਂਦਾ ਹੈ ਨਾ।